ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦਿਖਾਵਾਂਗੇ ਤਾਜ਼ਾ, ਇੱਕ ਦਿਖਾਵਾਂਗੇ ਤੋਕੜ ਗੱਭਣ, ਬੱਚਾ ਨਾਲ ਆ, ਦੁੱਧ ਦਿੰਦੀ, ਦੋ ਨਗ ਵੀਰ ਦੇ ਵਿਕਰੀ ਵਾਲੇ। ਆਓ ਅੱਗੇ ਵੀਰ ਨਾਲ ਕਰੀਏ। ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
9465433210।
9465433210।
ਹਾਂਜੀ।
ਪਹਿਲਾ ਨੰਬਰ ਤੇ ਗੱਭਣ ਮੱਝ ਦੇਖੀ ਜਾਣੇ, ਕਿਹੜਾ ਸੂਆ ਸੂੰਦੀ ਆ?
ਇਹ ਜੀ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਤੀਜੇ, ਆਪਾਂ ਚੌਥੇ ਮੰਨ ਲੈਣੇ।
ਠੀਕ ਹੈ, ਜਿਹੜਾ ਮਰਜ਼ੀ ਮੰਨ ਲਈ ਸੂਆ ਵਾਲਾ।
ਹਾਂਜੀ।
ਦਿਨ ਕਿਆ ਇੱਕ ਲੈਂਦੀ ਆ?
ਦਿਨ ਬਸ ਇਹਦੇ 4 ਕੁ ਦਿਨ ਬਾਕੀ ਹੈ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਜੀ ਇਹ ਘੱਟੋ ਘੱਟ ਹੁਣ ਲੇਵੇ ਦੇ ਹਿਸਾਬ ਨਾਲ 13 ਕਿਲੋ, 13 14 ਕਿਲੋ ਪਾਉਣਾ ਚਾਹੀਦਾ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਥਣਾ ਸੁਣਾ ਦੇ ਓਕੇ ਬਿਲਕੁਲ? ਠੀਕ ਹੈ, ਰੇਟ ਕੀ ਰੱਖਿਆ ਵੇਚਣ ਜਿਹੜਾ?
ਮੁੱਲ ਇਹਦਾ ਜੀ ਆਪਾਂ 1,32,000 ਰੁਪਇਆ ਕਰਾਂਗੇ।
ਮਾਨਤਾਨ ਹੋ ਜਾਊਗਾ?
ਹਾਂਜੀ, ਮਾਨ।
ਸੇਵਾ ਵਗੈਰਾ ਦੇਖ ਸਕਦੇ ਹੋ, ਮੈਂ ਇਹਦਾ ਸੋਹਣਾ ਸਾਫ ਸੁਥਰਾ ਵਜਨ ਵਜੂਦ ਵਾਲੀ। ਮਾਲਕ ਦਾ ਤੀਜਾ ਸਾ, ਤੁਸੀਂ ਚਾਹੇ 20ਵਾਂ ਮੰਨ ਕੇ ਲੈ ਜਾਓ, ਆਪਦੀ ਸਮਝ ਨਾਲ ਲੈਣੀ ਆ। ਮੁੱਲ 1,32,000 ਰੁਪਈਆ। ਵਜਨ ਵਜੂਦ ਮਹਿ 'ਚ ਚੰਗਾ ਹੈਗਾ, ਚੰਗੇ ਪੱਠੇ ਪਾਲਾਂਗੇ, ਚਾਹੇ 14 ਚਾਹੇ 16, ਪਰ 13 12 13 ਕਿਲੋ ਦੁੱਧ ਪਾਉਣ ਵਾਲੀ ਮਹਿ ਆਰਾਮ ਨਾਲ ਹੈਗੀ ਆ। ਇੱਕ ਗੇੜਾ ਹੋਰ ਕਢਾ ਦੇਖੋ, ਕਿਆ ਬਾਤਾਂ। ਹਜੇ ਦਾ 4-5 ਦਿਨ ਕੱਢਦੀ ਪਈ ਹੈਗੀ, ਸੋਹਣੇ ਸਾਫ ਸੁਥਰੇ ਲੇਵੇ ਦੀ ਆ। ਇੱਕ ਬੱਤੀ ਜੋ ਮੌਕੇ ਤੇ ਤੁਹਾਡਾ ਮਾਨਤਾਨ ਹੋ ਜਾਊਗਾ। ਕੱਦ ਕਾਠ ਵੀ ਚੰਗਾ ਤੇ ਵਜਨ ਵਜੂਦ ਵੀ ਚੰਗਾ। ਸੂਣ ਦੇ ਵਿੱਚ ਇਹਦੇ 5-4 ਦਿਨ ਬਾਕੀ ਆ। ਫੁੱਲ ਬਾਡੀ weight, ਚੰਗੇ ਵਜਨ ਵਜੂਦ ਦੇ ਵਿੱਚ। ਇੱਕ ਬੱਤੀ ਜੋ ਮੌਕੇ ਤੇ ਮਾਨਤਾਨ ਹੋ। ਨੰਬਰ ਤੇ ਆਪਾਂ ਤੋਕੜ ਗੱਭਣ ਦੇਖੀ ਨੇ ਜਿਹੜੀ, ਕਿਹੜਾ ਸੂਆ ਸੂਈ ਹੋਈ ਆ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ।
ਆ ਗਿਆ ਬੱਚਾ ਮੇਲ ਕਫ ਕੱਟ।
ਇਹ ਮਗਰ ਕੱਟਾ ਇਹਦੇ ਮਗਰ।
ਠੀਕ ਹੈ, ਕੈ ਮਹੀਨੇ ਦੀ ਗੱਭਣ?
ਇਹਨੂੰ ਜੀ 7 ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ।
7 ਤਰੀਕ ਨੂੰ ਪੰਜਵਾਂ ਮਹੀਨਾ।
ਹਾਂਜੀ।
ਠੀਕ ਹੈ, ਚੈੱਕ ਕਰਵਾ ਲਈ?
ਚੈੱਕ ਪਾਸ ਆ ਜੀ, ਅਗਲਾ ਆਪ ਹੀ ਚੈੱਕ ਕਰਵਾ ਕੇ ਲੈ ਕੇ ਜਾਵੇ।
ਠੀਕ ਹੈ, ਬੰਦਾ ਆਪਦੀ ਚੈੱਕ ਕਰਵਾ ਕੇ ਲੈ ਕੇ ਜਾਵੇ ਹਨਾ।
ਆਪਣੇ ਵਾਲੇ ਸਾਹਣ ਤੋਂ ਹੀ ਗੱਭਣ ਆ ਇਹ।
ਠੀਕ ਹੈ, ਉਹਦਾ ਸੀਮਨ ਲੱਗਿਆ ਵਾ ਹਨਾ।
ਹਾਂਜੀ ਹਾਂਜੀ
ਸੋ ਸਾਹਣ ਵੀ ਆਪਾਂ ਦਿਖਾ ਦਈਏ ਮਾੜਾ ਜਿਹਾ ਵਿੱਚ। ਦੇਖੋ ਕਿਆ ਬਾਤ ਆ, ਦਰਸ਼ਨੀ ਸਾਹਣ ਆ ਜਾਵਾਂ ਜਿਹੜੇ ਤੋਂ ਗੱਭਣਾ। ਇਹ ਆਪਾਂ ਝੋਟੀ ਪਿੰਡੋਂ ਹੀ ਖਰੀਦੀ ਆ ਹਨਾ।
ਹਾਂਜੀ ਹਾਂਜੀ, ਪਿੰਡੋਂ ਹੀ।
ਅੱਛਾ, ਆਪਣੇ ਸਾਹਣ ਦਾ ਲੱਗਿਆ ਵਾ ਸੀਮਨ ਇਹਦੇ।
ਹਾਂਜੀ ਹਾਂਜੀ।
ਕਿਹੜੇ ਸਾਹਣ ਦਾ ਬੱਚਾ ਆ ਗਿਆ ਇਹ?
ਇਹ M29 ਦਾ ਜੀ।
ਕੈ ਮੇਲੇ ਜਿੱਤ ਗਿਆ?
ਇਹ ਤਿੰਨ ਮੇਲੇ ਜਿੱਤ ਗਏ।
ਠੀਕ ਆ, ਧਨੌਲੇ ਦੇ ਕਿਵੇਂ ਕਿਵੇਂ ਨੰਬਰ ਲਿਆ ਇਹਦਾ?
ਐਤਕੀ ਪੰਜਵਾਂ ਨੰਬਰ ਹੈ ਜੀ।
ਠੀਕ ਆ, ਪੰਜਵਾਂ ਨੰਬਰ ਲੈ ਗਿਆ।
ਪਹਿਲਾਂ ਇਹ ਖੀਰਿਆਂ 'ਚ ਜਿੱਤੇ ਸੀ ਧਨੌਲੇ, ਫਿਰ ਆਪਣੇ ਚੜਿੱਕ ਜਿੱਤੇ ਸੀ ਦੁੱਗਿਆਂ 'ਚ, ਐਤਕੀ ਚੌਗਿਆਂ 'ਚ ਜਿੱਤੇ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਚੌਗਿਆਂ ਦੇ ਵਿੱਚ
ਨਾਲੇ ਜਿੱਤਿਆ ਵੀ ਛੋਟੀ ਉਮਰ 'ਚ ਹੀ ਆ, ਹੁਣ ਹਜੇ ਚੌਕ ਦੇ ਕੱਢਦਾ ਜੀ।
ਹਲੇ ਚਾਰ ਦੰਦ ਕੱਢਦਾ, ਡਿੱਟੋ ਕਾਪੀ M29 ਹੋਈ ਜਮਾ ਹਨਾ।
ਹਾਂਜੀ ਹਾਂਜੀ।
ਤੇ M29 ਦਾ ਆ ਗਿਆ ਬੱਚਾ ਹਨਾ।
ਹਾਂਜੀ।
ਫਿਰ ਸਾਹਣ ਦੇਖੋ ਯਾਰ, ਕਿਆ ਬਾਤ ਹੈ, ਇਹ ਸਾਹਣ ਦਾ ਬੱਚਾ ਹੋਊ ਤੁਹਾਡੇ ਘਰੇ। ਤਾਂ ਕਿੰਨਾ ਨੈਟ ਚੋਣ ਵਾਲਾ ਹੁਣ ਜਮਾ?
ਦੁੱਧ ਦਾ ਜੀ ਆਪਾਂ ਜਿਹੜੀ ਚੋ ਕੇ ਲਿਆਂਦੀ ਆ ਜਾਂਦੀ 7.5 ਕਿਲੋ ਦੁੱਧ ਸੀਗਾ। ਹਾਂ ਹਾਂਜੀ, ਹੁਣ ਜਾਂਦੀ ਹਜੇ ਥੋੜਾ ਜਿਹਾ ਕਰਦੀ ਆ ਉੱਪਰ ਆ, ਮਿਲਦੀ ਥਾਪੀ ਤੇ ਆ ਦੋਨੇ ਡੰਗ, ਕੋਈ ਟੀਕਾ ਨਹੀਂ, ਤੇ ਹੁਣ 6 ਕਿਲੋ ਦੁੱਧ ਹੋਊ।
3.5 ਕਿਲੋ ਟਾਈਮ ਦਾ ਮੰਨ ਲਿਆ ਬੰਦਾ। ਠੀਕ ਹੈ, ਠੀਕ ਹੈ, ਪਰ ਕੱਟਾ ਨਾਲ ਦੇਵਾਂਗੇ।
ਹਾਂਜੀ ਹਾਂਜੀ, ਨਾਲ ਦੇਵਾਂਗੇ।
ਰੇਟ ਇਹਦਾ?
ਜੇ ਕਿਸੇ ਨੇ ਕਟਾਉਣਾ ਕੱਟਾ 5000 ਦਾ ਕੱਟ ਵੀ ਲਵਾਂਗੇ।
ਠੀਕ ਹੈ, ਹੁਣ ਮੁੱਲ ਕੀ ਹੈ ਇਹਦਾ?
ਮੁੱਲ ਇਹਦਾ ਜੀ ਆਪਾਂ ਜਾਇਜ਼ ਹੀ ਕਰਾਂਗੇ 92,000 ਰੁਪਏ।
ਥਣੇ ਕੱਟਾ।
ਹਾਂਜੀ
ਠੀਕ ਹੈ, ਧੋਰੀ ਬਾਹਰ ਨੂੰ। ਹੁਣ ਪਹਿਲਾ ਸੂਆ, ਦੂਜੇ ਸੂਏ ਲਈ ਗੱਭਣਾ। ਸਾਹਣ ਦੀ ਵੀ ਆਪਾਂ ਵਿੱਚ ਹੀ ਦਿਖਾਤਾ ਕਿਉਂਕਿ ਵੀਰ ਨੇ ਪਿੰਡੋਂ ਖਰੀਦਿਆ, ਸੀਮਨ ਸਟਰਾ ਤਿਆਰ ਆ ਸਾਹਣ ਦੇ, ਉਸ ਤੇ ਹੈਗਾ ਗੱਭਣ। 92,000 ਕੀਮਤ ਆ, 5 ਮਹੀਨਿਆਂ ਦੀ ਗੱਭਣ, ਚੈੱਕ ਜਮਾ ਕਨਫਰਮ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ, ਕਹਿੰਦੇ ਆਪਾਂ ਮੂਹਰੇ ਮੰਨ ਕੇ ਚੱਲ ਤਾਜੀ 13 14 ਕਿਲੋ ਦੁੱਧ ਪਾਉਣ ਵਾਲੀ ਝੋਟੀ ਹੈਗੀ ਆ।
ਆਰਾਮ ਨਾਲ 12 ਕਿਲੋ ਕੱਢਿਆ ਹੋਇਆ ਇਹਦਾ ਪਲੂਣ ਦਾ।
ਠੀਕ ਹੈ, ਠੀਕ ਹੈ। ਸੋ ਲੇਵਾ ਦੇਖੋ ਯਾਰ, ਕਿਆ ਬਾਤਾਂ, ਲੇਵੇ ਦੀ ਬੜੀ ਸੁਥਰੀ ਆ, 4x4 ਆ ਜਮਾ ਝੋਟੀ। ਸੋ ਆ ਦੇਖੋ ਯਾਰ, ਥਣ ਲੇਵਾ ਜਮਾ ਕਿਆ ਬਾਤ ਆ, ਫਣਜਾਰ ਕੇ ਥਣ।
ਨਾਲੇ ਤਿੰਨ ਚੀਜ਼ਾਂ ਮਿਲਣੀਆਂ ਜੀ, ਨਾਲੇ ਗੱਭਣ, ਨਾਲੇ ਮਗਰ ਕੱਟਾ, ਨਾਲੇ ਦੁੱਧ ਆ।
92,000 ਰੁਪਏ ਕੀਮਤ ਹੈ ਨਾ। ਤਿੰਨ ਜਾਨਵਰ ਜਾਣੇ ਆ।
3-4 ਮਹੀਨੇ ਹਜੇ ਦੁੱਧ ਦੇਊਗੀ, ਅਗਸਤ 'ਚ ਫੇਰ ਸੂ ਪੈਣਾ ਇਹਨੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਨੰਬਰ ਬੋਲ ਜੀ ਦੁਬਾਰਾ ਆਪਣਾ।
94654 33210।
ਠੀਕ ਹੈ, ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇ।